ਸਾਨੂੰ ਮਿਲੀ ਸੀ ਕਿ ਕੱਚੇ ਟੋਬੇ ਦੇ ਵਿੱਚ Thar ਗੱਡੀ ਨੇ ਇੱਕ ਐਕਸੀਡੈਂਟ ਕੀਤਾ ਹੋਇਆ ਹੈ, ਜਿਹਦੇ ਵਿੱਚ ਇੱਕ ਪ੍ਰੈਗਨੈਂਟ ਲੇਡੀ ਹੈ, ਉਹਨਾਂ ਨੂੰ ਵੀ ਇੰਜਰਡ ਕੀਤਾ ਹੋਇਆ ਹੈ, ਪਲੱਸ ਹੋਰ ਜਿਹੜੀਆਂ ਸਕੂਟਰ ਵਹੀਕਲ ਇੱਥੇ ਵਗੈਰਾ ਖੜੇ ਹੋਏ ਸੀਗੇ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਜਿਹੜੇ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਹਸਪੀਟਲ ਵਿੱਚ ਪਹੁੰਚਾਇਆ ਗਿਆ ਹੈ। ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਸੀ ਜਿਹਦੇ ਸਟਿਚਸ ਵਗੈਰਾ ਲੱਗੇ ਨੇ ਤੇ ਅਸੀਂ ਜਿਹੜੇ ਮੌਕੇ ਤੇ ਹੁਣ ਆਏ ਆ, ਅਸੀਂ ਸਾਰੀ ਜਿਹੜੀ ਤਫਤੀਸ਼ ਆਪਣੀ ਆਰੰਭ ਕਰ ਦਿੱਤੀ ਹੈ ਤੇ FIR ਅਸੀਂ ਮੁਤਾਬਿਕ ਕਾਨੂੰਨ ਅਸੀਂ ਦਰਜ ਕਰਾਂਗੇ। ਇਸ ਤੋਂ ਇਲਾਵਾ ਗੱਡੀ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਆਪਣੇ ਨਾਲ।
ਇੱਕ ਨਾਲ ਦੁਕਾਨ ਦਾ ਵੀ ਨੁਕਸਾਨ ਹੈ, ਦੁਕਾਨ ਦੇ ਅੰਦਰ ਵੱਡੀ
ਉਹ ਅਸੀਂ ਬਿਲਕੁਲ ਮੌਕਾ ਜਾਇਜ਼ ਕਰਕੇ ਨਾ, ਮੌਕੇ ਤੇ ਜਾਇਜ਼ਾ ਲੈ ਕੇ।
ਮੈਮ, ਜਿਹੜੀ ਲੇਡੀ ਨੇ ਐਕਸੀਡੈਂਟ ਕੀਤਾ, ਉਹਦੇ ਕੋਲ ਲਾਇਸੈਂਸ ਸੀਗਾ?
ਨਹੀਂ, we are going into that. ਅਸੀਂ ਚੈੱਕ ਕਰ ਰਹੇ ਹਾਂ। ਅਜੇ ਜਸਟ ਮੌਕੇ ਤੇ ਮੈਂ ਪਹੁੰਚੀ ਹਾਂ। ਮੈਂ ਆਪਣਾ ਸਾਰਾ ਮੌਕਾ ਜਾਇਜ਼ ਕਰ ਲਿਆ ਹੈ। ਇਸ ਤੋਂ ਇਲਾਵਾ ਜਿਹੜੇ ਵੀ ਅਸੀਂ ਜਿਹੜੀ ਲੇਡੀ ਚਲਾ ਰਹੀ ਸੀਗੀ, ਉਹਨਾਂ ਦੇ ਸਾਰੇ ਡਾਕੂਮੈਂਟਸ ਅਸੀਂ ਜਿਹੜੇ ਆ ਉਹ ਦੇਖਾਂਗੇ, ਉਹਨਾਂ ਦੇ ਕੋਲ ਡਾਕੂਮੈਂਟ, ਲਾਇਸੈਂਸ ਉਹਨਾਂ ਕੋਲ ਪ੍ਰੋਪਰ ਹੈਗੇ ਆ ਜਾਂ ਨਹੀਂ ਹੈਗੇ ਆ। ਇਸ ਤੋਂ ਇਲਾਵਾ ਉਹਨਾਂ ਦਾ ਜਿਹੜਾ ਬਕਾਇਦਾ ਟੈਸਟ ਵੀ ਕਰਵਾਇਆ ਜਾਵੇਗਾ ਕਿ ਉਹ ਐਲਕੋਹਲਿਕ ਤਾਂ ਨਹੀਂ ਸੀਗੇ। ਇਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਦਾ ਨੁਕਸਾਨ ਹੋਇਆ, ਸਕੂਟਰ ਦਾ ਜਾਂ ਕਿਸੇ ਹੋਰ ਵਹੀਕਲ ਦਾ ਨੁਕਸਾਨ ਹੋਇਆ ਆ, ਉਹ ਵੀ ਅਸੀਂ ਜਿਹੜਾ ਚੈੱਕ ਕਰਾਂਗੇ। ਬਟ ਜਿਹੜੀ ਮੋਸਟ ਪ੍ਰਾਇੋਰਟੀ ਸਾਡੀ ਫਿਲਹਾਲ ਦੀ ਘੜੀ ਇਹ ਆ ਵੀ ਜਿਹੜੇ ਪ੍ਰੈਗਨੈਂਟ ਲੇਡੀ ਸੀਗੇ, ਉਹ ਬਿਲਕੁਲ ਸਹੀ ਨੇ, ਤੰਦਰੁਸਤ ਨੇ। ਉਹਦੇ ਲੈਣ ਲਈ ਅਸੀਂ ਜਿਹੜੇ ਹਸਪੀਟਲ ਚ ਆ ਰਹੇ ਹਾਂ ਚੈੱਕ ਕਰਨ ਵਾਸਤੇ। ਇਨਫੋਰਮੇਸ਼ਨ ਸਾਨੂੰ ਮਿਲੀ ਸੀ ਕਿ ਕੱਚੇ ਟੋਬੇ ਦੇ ਵਿੱਚ Thar ਗੱਡੀ ਨੇ ਇੱਕ ਐਕਸੀਡੈਂਟ ਕੀਤਾ ਹੋਇਆ ਹੈ, ਜਿਹਦੇ ਵਿੱਚ ਇੱਕ ਪ੍ਰੈਗਨੈਂਟ ਲੇਡੀ ਹੈ, ਉਹਨਾਂ ਨੂੰ ਵੀ ਇੰਜਰਡ ਕੀਤਾ ਹੋਇਆ ਹੈ, ਪਲੱਸ ਹੋਰ ਜਿਹੜੀਆਂ ਸਕੂਟਰ ਵਹੀਕਲ ਇੱਥੇ ਵਗੈਰਾ ਖੜੇ ਹੋਏ ਸੀਗੇ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਜਿਹੜੇ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਹਸਪੀਟਲ ਵਿੱਚ ਪਹੁੰਚਾਇਆ ਗਿਆ ਹੈ। ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਸੀ ਜਿਹਦੇ ਸਟਿਚਸ ਵਗੈਰਾ ਲੱਗੇ ਨੇ ਤੇ ਅਸੀਂ ਜਿਹੜੇ ਮੌਕੇ ਤੇ ਹੁਣ ਆਏ ਆ, ਅਸੀਂ ਸਾਰੀ ਜਿਹੜੀ ਤਫਤੀਸ਼ ਆਪਣੀ ਆਰੰਭ ਕਰ ਦਿੱਤੀ ਹੈ ਤੇ FIR ਅਸੀਂ ਮੁਤਾਬਿਕ ਕਾਨੂੰਨ ਅਸੀਂ ਦਰਜ ਕਰਾਂਗੇ। ਇਸ ਤੋਂ ਇਲਾਵਾ ਗੱਡੀ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਆਪਣੇ ਨਾਲ।
ਇੱਕ ਨਾਲ ਦੁਕਾਨ ਦਾ ਵੀ ਨੁਕਸਾਨ ਹੈ, ਦੁਕਾਨ ਦੇ ਅੰਦਰ ਵੱਡੀ
ਉਹ ਅਸੀਂ ਬਿਲਕੁਲ ਮੌਕਾ ਜਾਇਜ਼ ਕਰਕੇ ਨਾ, ਮੌਕੇ ਤੇ ਜਾਇਜ਼ਾ ਲੈ ਕੇ।
ਮੈਮ, ਜਿਹੜੀ ਲੇਡੀ ਨੇ ਐਕਸੀਡੈਂਟ ਕੀਤਾ, ਉਹਦੇ ਕੋਲ ਲਾਇਸੈਂਸ ਸੀਗਾ?
ਨਹੀਂ, we are going into that. ਅਸੀਂ ਚੈੱਕ ਕਰ ਰਹੇ ਹਾਂ। ਅਜੇ ਜਸਟ ਮੌਕੇ ਤੇ ਮੈਂ ਪਹੁੰਚੀ ਹਾਂ। ਮੈਂ ਆਪਣਾ ਸਾਰਾ ਮੌਕਾ ਜਾਇਜ਼ ਕਰ ਲਿਆ ਹੈ। ਇਸ ਤੋਂ ਇਲਾਵਾ ਜਿਹੜੇ ਵੀ ਅਸੀਂ ਜਿਹੜੀ ਲੇਡੀ ਚਲਾ ਰਹੀ ਸੀਗੀ, ਉਹਨਾਂ ਦੇ ਸਾਰੇ ਡਾਕੂਮੈਂਟਸ ਅਸੀਂ ਜਿਹੜੇ ਆ ਉਹ ਦੇਖਾਂਗੇ, ਉਹਨਾਂ ਦੇ ਕੋਲ ਡਾਕੂਮੈਂਟ, ਲਾਇਸੈਂਸ ਉਹਨਾਂ ਕੋਲ ਪ੍ਰੋਪਰ ਹੈਗੇ ਆ ਜਾਂ ਨਹੀਂ ਹੈਗੇ ਆ। ਇਸ ਤੋਂ ਇਲਾਵਾ ਉਹਨਾਂ ਦਾ ਜਿਹੜਾ ਬਕਾਇਦਾ ਟੈਸਟ ਵੀ ਕਰਵਾਇਆ ਜਾਵੇਗਾ ਕਿ ਉਹ ਐਲਕੋਹਲਿਕ ਤਾਂ ਨਹੀਂ ਸੀਗੇ। ਇਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਦਾ ਨੁਕਸਾਨ ਹੋਇਆ, ਸਕੂਟਰ ਦਾ ਜਾਂ ਕਿਸੇ ਹੋਰ ਵਹੀਕਲ ਦਾ ਨੁਕਸਾਨ ਹੋਇਆ ਆ, ਉਹ ਵੀ ਅਸੀਂ ਜਿਹੜਾ ਚੈੱਕ ਕਰਾਂਗੇ। ਬਟ ਜਿਹੜੀ ਮੋਸਟ ਪ੍ਰਾਇੋਰਟੀ ਸਾਡੀ ਫਿਲਹਾਲ ਦੀ ਘੜੀ ਇਹ ਆ ਵੀ ਜਿਹੜੇ ਪ੍ਰੈਗਨੈਂਟ ਲੇਡੀ ਸੀਗੇ, ਉਹ ਬਿਲਕੁਲ ਸਹੀ ਨੇ, ਤੰਦਰੁਸਤ ਨੇ। ਉਹਦੇ ਲੈਣ ਲਈ ਅਸੀਂ ਜਿਹੜੇ ਹਸਪੀਟਲ ਚ ਆ ਰਹੇ ਹਾਂ ਚੈੱਕ ਕਰਨ ਵਾਸਤੇ।